ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ, ਮੈਂ ਤੇ ਮਾਮੂ ਚੱਲੇ ਘਨੌਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਗਮ ਦੋਏ ਜਣੇ ਆ ਰਹੇ ਆ ਜੀ। ਆਪਾਂ ਨੇ ਸਮਾਨ ਜਿਹਾ ਬਣਵਾਇਆ ਤਾ, ਥੋੜਾ ਜਿਹਾ ਸਮਾਨ ਜਿਹਾ ਲੈਣ ਜਾ ਰਹੇ ਆ। ਬਾਕੀ ਦਿਖਾਵਾਂ ਜੀ ਅੱਗੇ ਘਨੌਰ ਜਾ ਕੇ ਤੁਹਾਨੂੰ। ਬਣੇ ਰਹੋ ਜੀ ਆਪਣੇ ਬਲੌਗ ਗੈਲ। ਬਾਈ ਪਹੁੰਚ ਗਏ ਆਪਾਂ ਘਨੌਰ ਸ਼ਹਿਰ ਮਾ। ਆਪਣਾ ਟਰੈਕਟਰ ਖੜਾਇਆ ਵਾ ਬਾਈ ਉਰੇ 855 ਕੰਮ ਜਾ ਕਰਾਣੇ ਨੂੰ। ਪਹਿਲਾਂ ਆਪਾਂ ਉਹ ਆਵਾਂ ਦੇਖ ਕੇ ਕਿੰਨਾ ਕੁ ਕੰਮ ਹੋ ਗਿਆ ਇਸਕਾ, ਕਿੰਨਾ ਕੁ ਰਹਿ ਗਿਆ। ਕਿਉਂਕਿ ਗੇਅਰ ਮਾ ਤੇ ਆਵਾਜ਼ ਆ ਰਹੀ ਥੀ ਪਿੱਛੇ ਤੇ, ਗੇਅਰ ਕਾ ਕੰਮ ਹੋਣੇ ਵਾਲਾ ਥਾ ਕੁਛ। ਦੇਖਾਂ ਬਾਈ, ਬਾਈਆਂ ਮਿਸਤਰੀ ਆਪਣੇ ਉਰੇ ਕਿੰਨਾ ਕੁ ਬਾਈਆਂ ਨੇ ਕਰਿਆ, ਕਿੰਨਾ ਕੁ ਰਹਿ ਰਿਹਾ। ਲੈ ਬਈ, ਉਹ ਖੜਿਆ ਟਰੈਕਟਰ ਆਪਣਾ, ਖੋਲਿਆ ਵਾ। ਇਸਕੇ ਕਰਾਊਨ ਪੀਨੀਅਨ ਕੇ ਸਟਾਰਾਂ ਕੇ ਦੰਦੇ ਖਰਾਬ ਹੋ ਗਏ, ਗਰਾਰੀਆਂ ਕੇ। ਮਿਸਤਰੀ ਨੂੰ ਪੁੱਛਿਆ ਮੈਂ ਕਾਸ ਤੇ ਖਰਾਬ ਹੋ ਗਏ, ਇਹ ਵਾਲੇ ਦੰਦੇ ਖਰਾਬ ਹੋ ਗਏ ਬਾਈ। ਕਹਿ ਰਿਹਾ ਥਾ ਮੈਂ ਲੋਡ ਜ਼ਿਆਦਾ ਪਾਵਾਂ ਤਾਂ ਖਰਾਬ ਹੋ ਗਏ। ਲਿਓ ਬਾਈ, ਇਸ ਪਾ ਬਾਈ ਪਾ ਤੇ ਆਪਾਂ ਨੇ ਬਣਵਾਏ ਪੱਲੀਆਂ, ਪੱਲੜ ਥੈਲਿਆਂ ਕੀ। ਇਹ ਬਾਈ ਸੰਟੀ ਬਣਾਵਾ। ਜੋ ਵੀ ਬਾਈ ਕੰਮ ਕਰਾਉਣਾ ਹੋਏ ਬਾਈ ਪਾ ਥੈਲਿਆਂ ਥੁੱਲਿਆਂ ਦਾ ਹੋ ਗਿਆ, ਜਿਸ ਤਰ੍ਹਾਂ ਟਰੈਕਟਰਾਂ ਦੀ ਛਤਰੀਆਂ ਕੇ ਕੱਪੜੇ ਹੋ ਗਏ, ਸੀਟ ਕਵਰ ਹੋ ਗਏ, ਟਰਾਲੀਆਂ ਕੀ ਤਰਪਾਲਾਂ ਤਰਪੂਲਾਂ, ਸਾਰਾ ਸਮਾਨ ਬਣਾਵਾ ਬਾਈ। ਜੋ ਵੀ ਬਾਈ ਬਣਵਾਉਣਾ ਹੋਵੇ, ਘਨੌਰ ਅਨਾਜ ਮੰਡੀ ਦੇ ਵਿੱਚ ਦੁਕਾਨ ਹੈ ਬਾਈ ਕੀ, ਉਰੇ ਬਣਵਾਏ ਕਰੋ। ਚਲੋ ਜੀ, ਆਪਾਂ ਨੇ ਚੱਕ ਕੇ ਆਪਣਾ ਸਮਾਨ ਥੈਲਿਆਂ ਦਾ, ਪੱਲੀਆਂ ਪੱਲੜ ਬਣਵਾਏ ਦੇ। ਠੀਕ ਹੈ ਬਾਈ। ਲੈ ਬਈ, ਅਗਮ ਨੇ ਖਾ ਲਈ ਟਿੱਕੀ, ਅਗਮ ਕੀ ਫੇਵਰੇਟ ਟਿੱਕੀ ਹੈ। ਇਹ ਪਵਾਵਾਂਗੇ ਆਪਾਂ ਗੋਲ ਗੱਪੇ ਘਰਾਂ ਵਾਸਤੇ। ਘਨੌਰ ਕੇ ਮਸ਼ਹੂਰ ਗੋਲ ਗੱਪੇ ਆ, ਬੜੇ ਸਵਾਦ ਬਣਾ। ਅਗਮ, ਖਾ ਲਈ ਟਿੱਕੀ?
ਹਾਂ।
ਕਿਸ ਤਰ੍ਹਾਂ ਦੀ?
ਵਧੀਆ ਥੀ।
ਹੈ ਨਾ? ਚਲੋ, ਇਹ ਘਰਾਂ ਵਾਸਤੇ ਕਿਆ ਲੈ ਜਾਣਾ?
ਗੋਲ ਗੱਪੇ।
ਗੋਲ ਗੱਪੇ।